ਤੇ ਤੁਹਾਡੇ ਕਿਸ ਤਰੀਕੇ ਦੇ ਉਹਨਾਂ ਨਾਲ ਰਿਲੇਸ਼ਨ ਸੀ, ਕਿੱਦਾਂ ਦੀ ਸ਼ਖਸੀਅਤ ਸੀ ਘੁੰਮਣ ਸਾਹਿਬ?
ਦੇਖੋ, ਮੈਨੂੰ ਲੱਗਦਾ ਬਹੁਤ ਵਧੀਆ ਮੁੰਡਾ ਸੀਗਾ, ਵੈਜੀਟੇਰੀਅਨ ਸੀਗਾ, ਸਪੋਰਟਸ ਨੂੰ ਬਹੁਤ ਪ੍ਰੇਰਿਤ ਕਰਦਾ ਸੀ, ਰੋਲ ਮਾਡਲ ਸੀ। ਫਿਰ ਮੇਰੀ ਤਾਂ ਕਨਸਟੀਚੁਐਂਸੀ ਤੋਂ ਵੀ ਸੀ ਔਰ ਮੇਰੇ ਪਿੰਡ ਹੀ ਹੁਣੇ ਕੋਠੀ ਬਣਾ ਰਿਹਾ ਸੀਗਾ। ਮਤਲਬ ਬਹੁਤ ਮੈਨੂੰ ਲੱਗਦਾ ਪੋਜ਼ਿਟਿਵ ਇੱਕ ਇਨਸਾਨ ਸੀਗਾ ਜਿਹੜਾ ਰੋਲ ਮਾਡਲ ਸੀ ਯੰਗਸਟਰਸ ਲਈ ਲਈ ਤੇ ਉਹਦਾ ਜਾਣਾ ਸਾਡਾ ਬਹੁਤ ਵੱਡਾ ਨੁਕਸਾਨ ਹੈਗਾ, ਪੰਜਾਬ ਦਾ ਨੁਕਸਾਨ ਹੈ, ਪੰਜਾਬੀਅਤ ਦਾ ਨੁਕਸਾਨ ਹੈ, ਕਿਉਂਕਿ ਹਜੇ ਰਾਜਵੀਰ ਵਾਲੀ ਗੱਲ ਹਜੇ ਕੱਲ੍ਹ ਠੰਡੀ ਹੋਈ ਤੇ ਅੱਜ ਇਹ, ਕਿਉਂਕਿ ਕੱਲ੍ਹ ਰਾਤੀ ਸਾਨੂੰ ਇਹ ਸੁਣਨ ਨੂੰ ਮਿਲ ਗਿਆ। ਪਤਾ ਨਹੀਂ ਹੁਣ ਜੋ ਬਾਕੀ ਪਰਮਾਤਮਾ ਨੂੰ ਮਨਜ਼ੂਰ ਹੋਊਗਾ, ਅਸਲੀ ਗੱਲ ਹੈ।
ਤੇ ਤੁਹਾਡੇ ਕਿਸ ਤਰੀਕੇ ਦੇ ਉਹਨਾਂ ਨਾਲ ਰਿਲੇਸ਼ਨ ਸੀ, ਕਿੱਦਾਂ ਦੀ ਸ਼ਖਸੀਅਤ ਸੀ ਘੁੰਮਣ ਸਾਹਿਬ?
ਦੇਖੋ, ਮੈਨੂੰ ਲੱਗਦਾ ਬਹੁਤ ਵਧੀਆ ਮੁੰਡਾ ਸੀਗਾ, ਵੈਜੀਟੇਰੀਅਨ ਸੀਗਾ, ਸਪੋਰਟਸ ਨੂੰ ਬਹੁਤ ਪ੍ਰੇਰਿਤ ਕਰਦਾ ਸੀ, ਰੋਲ ਮਾਡਲ ਸੀ। ਫਿਰ ਮੇਰੀ ਤਾਂ ਕਨਸਟੀਚੁਐਂਸੀ ਤੋਂ ਵੀ ਸੀ ਔਰ ਮੇਰੇ ਪਿੰਡ ਹੀ ਹੁਣੇ ਕੋਠੀ ਬਣਾ ਰਿਹਾ ਸੀਗਾ। ਮਤਲਬ ਬਹੁਤ ਮੈਨੂੰ ਲੱਗਦਾ ਪੋਜ਼ਿਟਿਵ ਇੱਕ ਇਨਸਾਨ ਸੀਗਾ ਜਿਹੜਾ ਰੋਲ ਮਾਡਲ ਸੀ ਯੰਗਸਟਰਸ ਲਈ ਲਈ ਤੇ ਉਹਦਾ ਜਾਣਾ ਸਾਡਾ ਬਹੁਤ ਵੱਡਾ ਨੁਕਸਾਨ ਹੈਗਾ, ਪੰਜਾਬ ਦਾ ਨੁਕਸਾਨ ਹੈ, ਪੰਜਾਬੀਅਤ ਦਾ ਨੁਕਸਾਨ ਹੈ, ਕਿਉਂਕਿ ਹਜੇ ਰਾਜਵੀਰ ਵਾਲੀ ਗੱਲ ਹਜੇ ਕੱਲ੍ਹ ਠੰਡੀ ਹੋਈ ਤੇ ਅੱਜ ਇਹ, ਕਿਉਂਕਿ ਕੱਲ੍ਹ ਰਾਤੀ ਸਾਨੂੰ ਇਹ ਸੁਣਨ ਨੂੰ ਮਿਲ ਗਿਆ। ਪਤਾ ਨਹੀਂ ਹੁਣ ਜੋ ਬਾਕੀ ਪਰਮਾਤਮਾ ਨੂੰ ਮਨਜ਼ੂਰ ਹੋਊਗਾ, ਅਸਲੀ ਗੱਲ ਹੈ।